ਕਿ ਜਦੋਂ ਕੋਈ ਬੰਦਾ ਕਿਸੇ ਦਾ ਬੁਰਾ ਸੋਚਦਾ ਹੈ, ਅਕਾਰਨ ਬੁਰਾ ਸੋਚਦਾ ਹੈ, ਉਹ ਇਹ ਗੱਲ ਜ਼ਿਹਨ 'ਚ ਪੱਕੀ ਰੱਖੇ ਵੀ ਉਹਦੇ ਮਨ ਦੇ ਉੱਤੇ ਮੈਲ ਦੀ ਇੱਕ ਪਰਤ ਜੰਮ ਗਈ ਹੈ। ਇੱਥੇ ਸੰਸਾਰ ਵਿੱਚ ਭਲਾ ਕਰਨ ਵਾਲਿਆਂ ਦਾ ਲੋਕ ਭਲਾ ਨਹੀਂ ਜੇ ਕਰਦੇ, ਤੇ ਬੁਰਾ ਕਰਨ ਵਾਲਿਆਂ ਦਾ ਭਲਾ ਕਿਹਨੇ ਮੰਗਣਾ ਹੈ? ਜਿਸ ਬੰਦੇ ਨੂੰ ਤੁਸੀਂ ਮਦਦ ਕਰਕੇ ਚੁੱਕਣਾ ਚਾਹੁੰਦੇ ਹੋ, ਉਹ ਉੱਠ ਕੇ ਕੱਲ੍ਹ ਨੂੰ ਤੁਹਾਡੀਆਂ ਜੜ੍ਹਾਂ ਪੱਟਣੀਆਂ ਚਾਹੁੰਦਾ ਹੈ। ਮਸਕੀਨ ਸਾਹਿਬ ਜੀ ਨੇ ਇੱਕ ਵਾਰ, ਇਹ ਵੈਸੇ ਤੇ ਕਥਾ 'ਚ ਨਹੀਂ, ਆਪਣੀ ਜੀਵਨੀ 'ਚ ਉਹਨਾਂ ਲਿਖਿਆ, ਉਹ ਇਸ ਗੱਲ ਤੇ ਕਹਿ ਰਹੇ ਸਨ ਕਿ ਮੈਂ ਕਈਆਂ ਨੂੰ ਕਥਾ ਸਿਖਾਈ, ਤੀਰ ਚਲਾਣੇ ਸਿਖਾਏ, ਤੇ ਜਦੋਂ ਉਹ ਚੰਗੇ ਤੀਰ ਕਮਾਨ ਦੇ ਚਲਾਉਣ ਵਾਲੇ ਬਣ ਗਏ, ਤੀਰ ਅੰਦਾਜ਼ੀ ਵਿੱਚ ਮਾਹਿਰ ਹੋ ਗਏ, ਉਹਨਾਂ ਕਹਿੰਦੇ ਸਭ ਤੋਂ ਪਹਿਲਾਂ ਤੀਰ ਮੇਰੇ ਸੀਨੇ ਤੇ ਮਾਰੇ ਉਹਨਾਂ ਨੇ। ਬੜਾ ਨੁਕਤਾ ਕਮਾਲ ਦਾ, ਕਲਪਨਾ ਤੋਂ, ਚਿੰਤਾ ਤੋਂ, ਸਟ੍ਰੈਸ ਤੋਂ ਬਚਾ ਸਕਦਾ ਹੈ ਇਹ ਸ਼ਲੋਕ ਜੇ ਕਮਾਇਆ ਜਾਏ। ਇਹ ਹੈ ਫਰੀਦਾ ਬੁਰੇ ਦਾ ਭਲਾ ਕਰ। ਮਹਾਰਾਜ।